ਤੈਨੂੰ ਕੀ ਲੱਗਦਾ ਤੂੰ ਬਾਹਲੀ ਉਸਤਾਦ ਐ? ਆ ਜਿਹੜਾ ਬੁੱਥਾ ਜਿਹਾ ਤੇਰਾ ਚੜ੍ਹਿਆ ਨਾ, ਇਹ ਮੇਰੇ ਕਰਕੇ ਚੜ੍ਹਿਆਗਾ। ਤੈਨੂੰ ਕੀ ਲੱਗਦਾ ਤੂੰ ਬਾਹਲੀ ਸਿਆਣੀ ਐ, ਬਾਹਲੀ ਪੜ੍ਹੀ ਲਿਖੀ ਐ? ਧੇਲੇ ਦੀ ਤੈਨੂੰ ਅਕਲ ਨਹੀਂ ਹੈ। ਬੋਲਦੀ ਐ ਤੂੰ ਚਬਰ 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 ਚਬਰ, ਚੱਕ ਚੱਕ ਮੂੰਹ, ਕਦੇ ਕਿੱਧਰ ਤੁਰ ਪਈ, ਕਦੇ ਕਿੱਧਰ ਤੁਰ ਪਈ। ਜੇ ਅਸੀਂ ਆਪਦੀ ਆਈ ਤੇ ਆ ਗਏ, ਤੈਨੂੰ ਮਾਰ ਕੇ ਲੱਤ ਘਰੋਂ ਬਾਹਰ ਕੱਢ ਦਾਂਗੇ। ਉਹ ਐਂ ਕਹਿ ਰਿਹਾ ਸੀ ਉਹ ਆਪਦੀ ਘਰ ਵਾਲੀ ਨੂੰ। ਹਾਂ, ਐਂ ਕਹਿ ਰਿਹਾ ਸੀ। ਦੱਸ, ਇਹ ਕੋਈ ਗੱਲਾਂ ਥੋੜੀ ਨਾ ਕਰਨ ਵਾਲੀਆਂ ਵੀ ਬੰਦਾ ਯਾਰ ਥੋੜਾ ਜਿਹਾ ਜੇ ਕੋਈ ਗੱਲ ਹੋ ਗਈ, ਪਿਆਰ ਨਾਲ ਸੁਲਝਾ ਲੇ। ਕਿ ਆਪਦੀ ਘਰ ਵਾਲੀ ਨਾਲ ਕਈ ਵਾਰ ਊਚ ਨੀਚ ਗੱਲ ਹੋ ਜਾਂਦੀ ਹੈ, ਕਿੱਡੀ ਗੱਲ ਹੈ, ਪਿਆਰ ਨਾਲ ਸੁਲਝਾ ਲੇ, ਐਂ ਤਾਂ ਬੋਲਣ ਦਾ ਕੋਈ ਹੱਕ ਨਹੀਂ।
ਕੌਣ ਕਹਿੰਦਾ ਸੀ?
ਉਹ ਹੈਗਾ, ਐਂ ਲੱਗ ਰਿਹਾ ਸੀ ਆਪਦੀ ਘਰ ਵਾਲੀ ਨੂੰ ਕਹਿਣ, ਮੈਂ ਉੱਥੋਂ ਟੱਪਿਆ ਸੀ। ਹਾਂ ਯਾਰ, ਐਂ ਕਰਨਾ ਨਹੀਂ ਚਾਹੀਦਾ, ਪਿਆਰ ਨਾਲ ਰੱਖਣਾ ਚਾਹੀਦਾ। ਫਿਰ ਕੀ ਹੈ ਜੇ ਬੋਲਦੇ ਬੰਦਾ ਚੁੱਪ ਕਰ ਜੇ, ਜੇ ਇੱਕ ਪਾਸੋਂ ਬੰਦਾ ਬੋਲ ਰਿਹਾ, ਦੂਜਾ ਬੰਦਾ ਚੁੱਪ ਕਰ ਜੇ, ਕਿੱਡੀ ਗੱਲ ਹੈ। ਹਾਂ, ਸੋਹਣੀ ਆ ਨੌ ਪਾਲਿਸ਼ ਭਾਈ, ਵਧੀਆ ਲੱਗ ਰਹੀ ਹੈਗੀ। ਆ ਦੇਖ, ਹੱਥ ਵੀ ਕਿੰਨੇ ਸੋਹਣੇ ਲੱਗ। ਚੱਲ ਠੀਕ ਹੈ, ਮੈਂ ਆਪਣੀ ਘਰ ਵਾਲੀ ਨਾਲ ਕੋਈ ਗੱਲ ਕਰੀ।